ਮੁੰਡੇ ਜੀ ਐਕਟਿਵਾ ਵਾਲੇ ਆ, ਇਹ ਉਹਨਾਂ ਦਾ ਸਮਾਨ ਆ ਜੀ ਸਾਰਾ। ਹਾਂਜੀ।
ਜਿਹੜੇ ਹਸਪੀਟਲ ਭੇਜੇ ਬੰਦੇ ਉਹਨਾਂ ਦੇ ਆ।
ਹਸੈਨਪੁਰ ਦਾ ਜੀ, ਹਸੈਨਪੁਰ ਸ਼ੋਅ ਹੋ ਰਿਹਾ, ਹਸੈਨਪੁਰ ਸ਼ੋਅ ਹੋ ਰਿਹਾ ਆਈਡੀ ਪ੍ਰੂਫ ਉਹਨਾਂ ਦਾ। ਤੇ ਬਲਵਿੰਦਰ ਸਿੰਘ ਨਾਮ ਉਹਨਾਂ ਦਾ। ਤੇ ਆਹ ਬੰਦਾ ਜੀ ਡਰਾਈਵਰ, ਆਧਾਰ ਕਾਰਡ ਆ ਜੀ।
ਡਰਾਈਵਰ ਦਾ?
ਹਾਂਜੀ, ਨਹੀਂ ਨਹੀਂ, ਇਹ ਉਹਨਾਂ ਦਾ ਐਕਟਿਵਾ ਵਾਲਿਆਂ ਦਾ ਗੁਰਮੇਲ ਸਿੰਘ ਨਾਮ ਆ ਜੀ। ਗੁਰਮੇਲ ਸਿੰਘ, ਤੇ ਡਰਿੰਕ ਕੀਤੀ ਹੋਈ ਹੈ ਜੀ।
ਕਿਹੜੇ ਪਿੰਡ ਦਾ ਇਹ?
ਇਹ ਇਹਨਾਂ ਨੂੰ ਪੁੱਛੋ ਕਿਹੜੇ ਪਿੰਡ ਦੇ ਆ।
ਪੜੋਲੇ ਖੂਹ ਕੋ। ਯਾਰ ਮੈਨੂੰ ਗੱਲ ਕਰਨਾ।
ਕਿੱਥੇ ਦੇ ਹੋ ਤੁਸੀਂ?
ਬਰਾਮਖਾਨੇ ਲੱਗਾ ਆ।
ਲੁਧਿਆਣੇ ਦੇ ਜੀ।
ਲੁਧਿਆਣੇ ਦੇ।
ਹਾਂਜੀ।
ਕਿੱਧਰ ਆਏ ਸੀ?
ਆਪਣੇ ਰਾਹੋਂ।
ਰਾਹੋਂ ਆਏ ਸੀ। ਗੱਡੀ ਤੁਸੀਂ ਚਲਾ ਰਹੇ ਸੀ?
ਹਾਂਜੀ।
ਕੋਈ ਡਰਿੰਕ ਜਾਂ ਕੋਈ ਨਸ਼ਾ ਤੁਸੀਂ?
ਜਾਣਦੇ।
ਕੁਛ ਨਹੀਂ।
ਆ ਕਿੱਧਰੋਂ ਆ ਰਹੇ ਸੀ ਭਾਜੀ ਹੁਣੀ? ਆ ਕਿੱਧਰੋਂ ਆ ਰਹੇ?
ਉਧਰੋਂ ਆ ਰਹੇ ਸੀ, ਇੱਕਦਮ ਐਕਟਿਵਾ ਤੇ ਵੱਜੀ ਆ।
ਅੱਛਾ ਜੀ।
ਤੇ ਮੈਂ ਇੱਧਰੋਂ ਸੀਗੇ।
ਹਾਂਜੀ।
ਹਾਂਜੀ।
ਮੇਰਾ ਨੰਬਰ ਲਿਖ ਭਾਜੀ।
ਬੋਲੋ ਭਾਜੀ।
ਪਾਓ ਪਾਓ ਯਾਰ, ਸ਼੍ਰੀ ਕਰੋ। ਯਾਰ ਥੱਲੇ ਨੂੰ ਲਾਈ ਮੇਰੇ।
ਆ ਭਾਜੀ ਮੇਨ ਗਵਾਹ ਜੀ ਇੱਥੇ ਦੇ, ਜਿਨ੍ਹਾਂ ਨੇ ਮੌਕੇ ਦੀ ਵਾਰਦਾਤ ਸਾਰੀ ਦੇਖੀ ਹੈ ਜੀ।
ਆ ਥੱਲੇ ਲਾਈ।
ਭਾਜੀ, ਮੈਂ ਜਦ ਇਹ ਜਾਣੀ ਦੂਰੋਂ ਆਉਂਦਾ ਦੇਖਦਾ ਸੀਗਾ, ਗੱਡੀ ਵਾਲੇ ਦੀ ਗਲਤੀ, ਉਹ ਬਿਲਕੁਲ ਚਿੱਟੀ ਲੀਕ ਤੋਂ ਨਾ ਇੱਧਰਲੇ ਪਾਸੇ ਆਉਂਦਾ ਸੀ, ਉਹਦੀ ਗੱਡੀ ਘੁੰਮੀ ਆ।
ਵੀਡੀਓ ਬਾਅਦ ਬਣਾ ਦੇ ਪਲੀਜ਼।
ਠੀਕ ਹੈ ਜੀ।
ਗੱਡੀ ਦੂਰੋਂ ਘੁੰਮਦੀ।
ਮੈਂ ਗੱਡੀ ਆਪ ਚਲਾਉਂਗਾ, ਠੀਕ ਹੈ, ਸਾਰਿਆਂ ਨੂੰ ਲੈ ਕੇ ਹਸਪੀਟਲ ਮੈਂ ਲੈ ਕੇ ਜਾਊਂਗਾ ਮੈਂ ਸਾਰੇ।
ਜਿੰਨੀ ਵੀ ਕਾਰਵਾਈ ਹੋਊਗੀ ਜਨਾਬ ਕਰੂਗੇ ਇੱਥੇ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜਨਾਬ ਜੀ?
ਅਸੀਂ ਤਾਂ ਹੁਣ ਮੌਕੇ ਤੇ ਪਹੁੰਚੇ, ਜਿੱਦਾਂ ਦੀ ਕਾਰਵਾਈ ਅੱਗੇ ਕਰਾਉਣਗੇ ਤਾਂ ਕਰਵਾ ਕਰ ਦੇਵਾਂਗੇ।
ਠੀਕ ਹੈ ਜੀ।
ਪਹਿਲਾਂ ਆਪਾਂ ਡਾਕਟਰ ਆ ਆਪਾਂ ਮੈਡੀਕਲ ਉਧਰ ਲੈ ਕੇ ਬਰਾਮਦ ਕਰ ਲਏ।
ਮਾੜਾ ਜਿਹਾ ਮੈਡੀਕਲ ਟ੍ਰੀਟਮੈਂਟ ਕਰਾਇਓ ਜੀ, ਮੈਡੀਕਲ ਜ਼ਰੂਰ ਕਰਾਉਣਾ ਬੰਦਿਆਂ ਦਾ, ਕਿਉਂਕਿ ਡਰਿੰਕ ਕੀਤੀ ਹੋਈ ਆ।
ਇਹਦਾ ਮੈਡੀਕਲ ਕਰਾਵਾਂਗੇ।
ਹਾਂਜੀ, ਹਾਂਜੀ।
ਮੁਲਾਜ਼ਾ ਕਰਵਾਵਾਂਗੇ।
ਹਾਂਜੀ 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 ਹਾਂਜੀ।
ਜੇ ਨਸ਼ਾ ਪੱਤੀ ਕੋਈ ਖਾਧਾ ਪੀਤਾ ਹੋਇਆ, ਸਾਰਾ ਨਸ਼ੇ ਵਿੱਚ ਆ ਜਾਊਗਾ।
ਹਾਂਜੀ ਹਾਂਜੀ, ਡਰਿੰਕ ਕੀਤੀ ਹੋਈ ਆ, ਹੋਸ਼ ਵੀ ਇਹਨੂੰ ਹੁਣੀ ਆਈ ਸੀ। ਨਾਲ ਇਹਨਾਂ ਦਾ ਬੰਦਾ ਸੀ, ਉਹ ਵੀ ਐਡਮਿਟ ਹੀ ਆ।
ਉਹ ਤਾਂ ਅਸੀਂ ਜਾ ਕੇ ਉੱਥੇ ਮੁਲਾਜ਼ਾ ਕਰਵਾਵਾਂਗੇ।
ਹਾਂਜੀ ਹਾਂਜੀ।
ਜੋ ਕੁਛ ਕੀਤਾ, ਖਾਧਾ ਪੀਤਾ ਹੋਊਗਾ, ਉਹ ਸਾਰਾ ਕੁਝ ਪਤਾ ਲੱਗ ਜਾਊਗਾ।
ਓਕੇ ਜੀ, ਓਕੇ ਓਕੇ ਜੀ, ਧੰਨਵਾਦ ਜਨਾਬ ਤੁਹਾਡਾ ਬਹੁਤ ਬਹੁਤ।
ਉੱਧਰ ਲੈ ਆਓ, ਗੱਡੀ ਤੇ ਲੈ ਕੇ ਉੱਧਰ। ਉਹ ਲੈ ਗਏ ਜਿੱਥੇ ਉਹ ਲੈ ਗਏ, ਉੱਧਰ ਹੀ ਲੈ ਗਏ। ਸਾਰੇ ਕੋਲ ਪੁੱਛ ਲਓ ਮੌਕੇ ਤੇ ਕੀ ਸੀ।
ਤੇਰੇ ਫੋਨ ਉੱਥੇ ਮਿਲ ਜੂਗੇ ਸਾਰੇ।
ਆ ਮੌਕੇ ਤੇ ਜਨਾਬ ਪਹੁੰਚੇ ਸੀ ਇੱਥੇ, ਦੇਖੋ ਜੀ।
ਕੋਈ ਨਹੀਂ, ਕੋਈ ਰਾਹੋਂ ਥਾਣੇ ਆ ਜਾਓ ਕਾਨੂੰਨੀ।
ਮੈਡੀਕਲ ਜ਼ਰੂਰ ਐਡਮਿਟ ਕਰਾਇਓ ਜੀ ਇਹਨਾਂ ਦਾ।
ਨਹੀਂ, ਇਹਨੂੰ ਹਸਪੀਟਲ ਲੈ ਕੇ ਚੱਲੇ।
ਹਾਂਜੀ ਹਾਂਜੀ, ਮੈਡੀਕਲ ਜ਼ਰੂਰ ਕਰਾਇਓ, ਕਿਉਂਕਿ ਡਰਿੰਕ ਕੀਤੀ ਹੋਈ ਆ, ਫਸਟ ਟਾਈਮ ਮਾਰਨਿੰਗ ਟਾਈਮ ਹੈ।
ਬੱਲੇ, ਕੋਈ ਨਹੀਂ।
ਹਾਂਜੀ, ਮਾਰਨਿੰਗ ਟਾਈਮ। ਜਿਹੜਾ ਇਹਨਾਂ ਦੇ ਨਾਲ ਸੀ, ਉਹ ਵੀ, ਉਹਨਾਂ ਦਾ ਵੀ ਕੰਮ ਓਕੇ ਹੀ ਆ।
ਉਹਨੇ ਵੀ ਡਰਿੰਕ ਕੀਤੀ।
ਡਰਿੰਕ ਕੀਤੀ ਇਹਨੇ, ਦੋ ਜਣੇ ਸੀ ਇਹ, ਉਹ ਵੀ ਦੋ ਸੀ, ਇਹ ਵੀ ਦੋ ਸੀ। ਇਹ ਗੱਡੀ ਇਹਨਾਂ ਦੀ, ਉਹ ਐਕਟਿਵਾ ਵਾਲੇ ਜਿਹੜੇ ਉਹਨਾਂ ਦਾ ਕੰਮ ਹੋ ਗਿਆ। ਹਾਂਜੀ, ਸੈਣੀ ਹਸਪੀਟਲ ਦੇ।
ਉਹ ਤਾਂ ਆਪਣੀ ਸਾਈਡ ਜਾ ਰਹੇ ਸੀ, ਇਹਨਾਂ ਗਲਤ ਲਿਆ ਕੇ ਮਾਰੀ।
ਓਕੇ ਜਨਾਬ ਜੀ।
ਓਕੇ ਜੀ, ਓਕੇ ਜੀ।
ਵੀਡੀਓ ਬਣਾ ਲਓ ਚੰਗੀ ਤਰ੍ਹਾਂ ਮਾੜੀ ਜਿਹੀ। ਆਪਾਂ ਤੁਸੀਂ ਲੋੜ ਵੀ ਪੈ ਸਕਦੀ ਹੈ।
ਕੋਈ ਨਹੀਂ, ਆਪਣੇ ਕੋਲ ਸਾਰੀਆਂ ਐਡ ਹੈ ਜੀ।
ਉਹ ਮਾਰ ਗਏ ਕਿਤੇ ਆਪਣੀ ਸਾਈਡ ਜਾਂਦੇ ਆ, ਉਹਦੇ ਕੀ ਆ ਤੇ ਉਹਦਾ ਕਿਆ ਪਤਾ। ਵਧੀਆ ਮਾਮਾ, ਹੋਰ ਦੱਸ।